ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ, ਤੇ ਆਸ ਕਰਦੇ ਹਾਂ ਕਿ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਇਟਲੀ ਆਉਣ ਦਾ ਕਿਹੜੇ ਪੇਪਰਾਂ ਤੇ ਜ਼ਿਆਦਾ ਫਾਇਦਾ ਹੁੰਦਾ ਵਾ, ਜ਼ਿਆਦਾ ਬੈਨੀਫਿਟ ਹੁੰਦਾ ਵਾ। ਮਤਲਬ ਕਿ ਜਿਵੇਂ ਤੁਹਾਨੂੰ ਪਤਾ ਸਾਰੇ ਵੀਰਾਂ ਭਰਾਵਾਂ ਨੂੰ ਕਿ ਜਿਹੜੇ ਪੇਪਰ ਵਾ ਉਹ ਭਰੇ ਜਾਂਦੇ ਆ ਨੌਂ ਮੰਥ ਵਾਲੇ ਜਾਂ ਸਾਲ ਵਾਲੇ, ਤੇ ਜਾਂ ਆਪਾਂ ਕਹਿ ਦਈਏ ਕਿ ਡੋਮੈਸਟਿਕ ਪੇਪਰ ਭਰੇ ਜਾਂਦੇ। ਤੇ ਕਈ ਵੀਰਾਂ ਭਰਾਵਾਂ ਨੂੰ ਇੱਕ ਸਵਾਲ ਹੋਰ ਹੁੰਦਾ ਵੀਰਾਂ ਭਰਾਵਾਂ ਦਾ, ਕਈਆਂ ਨੂੰ ਪੇਪਰ ਨੌਂ ਮੰਥ ਵਾਲੇ ਭਰੇ ਹੁੰਦੇ ਤੇ ਪਰ ਵੀਜ਼ਾ ਉਹਨਾਂ ਨੂੰ ਇੱਕ ਸੌ ਵੀਹ ਦਿਨਾਂ ਦਾ ਮਿਲਦਾ ਵਾ, ਇਹ ਕੀ ਹੁੰਦਾ ਵਾ? ਇਸ ਟੌਪਿਕ ਬਾਰੇ ਵੀ ਆਪਾਂ ਗੱਲ ਕਰ ਲਵਾਂਗੇ ਨਾਲ ਨਾਲ, ਠੀਕ ਆ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਇੱਕ ਸੌ ਵੀਹ ਜਿਹੜਾ ਦਿਨਾਂ ਦਾ ਵੀਜ਼ਾ ਹੁੰਦਾ ਵਾ, ਕਿਉਂਕਿ ਕਈ ਵੀਰ ਭਰਾਵਾਂ ਨੂੰ ਪਤਾ ਨਹੀਂ ਹੁੰਦਾ, ਉਹ ਏਜੰਟ ਉਹਨਾਂ ਨੂੰ ਕਹਿੰਦਾ ਕਿ ਤੁਹਾਡੀ ਇਕੱਲੀ ਆਪਾਂ ਐਂਟਰੀ ਕਰਾਉਣੀ ਆ ਤੇ ਇੱਕ ਸੌ ਤੁਹਾਨੂੰ ਮਤਲਬ ਕਿ ਤੁਹਾਡੇ ਨੌਂ ਮੰਥ ਵਾਲੇ ਪੇਪਰ ਭਰੇ ਜਾਣਗੇ, ਪਰ ਪੇਪਰ ਉਹਨਾਂ ਦੇ ਭਰੇ ਜਾਂਦੇ ਸਭ ਕਹਿ ਦਈਦਾ ਕਿ ਜਿਨ੍ਹਾਂ ਦੇ ਵਿੱਚ ਸਿਰਫ ਤੇ ਸਿਰਫ ਲੱਗਦਾ ਵਾ ਵੀਜ਼ਾ ਇੱਕ ਸੌ ਵੀਹ ਦਿਨਾਂ ਦਾ ਵੀਜ਼ਾ ਲੱਗਦਾ ਵਾ ਤੇ ਤੁਹਾਡੀ ਜਿਹੜੀ ਵਾ ਐਂਟਰੀ ਹੋ ਜਾਂਦੀ ਆ। ਇਹ ਨੌਂ ਮੰਥ ਵਾਲੇ ਪੇਪਰ ਹੋਰ ਹੁੰਦੇ ਆ ਤੇ ਇੱਕ ਸੌ ਵੀਹ ਦਿਨਾਂ ਵਾਲਾ ਜਿਹੜਾ ਵੀਜ਼ਾ ਹੁੰਦਾ ਵਾ ਇਹ ਹੋਰ ਪੇਪਰ ਹੁੰਦੇ ਵਾ, ਇਹ ਇੱਕ ਸੇਮ ਪੇਪਰ ਨਹੀਂ ਹੁੰਦੇ। ਤੇ ਬਾਅਦ ਵਿੱਚ ਜੇਕਰ ਕੋਈ ਬੰਦਾ ਪੁੱਛਦਾ ਵਾ, ਕਈ ਵੀਰਾਂ ਭਰਾਵਾਂ ਦੇ ਕਮੈਂਟ ਵੀ ਆਉਂਦੇ ਆ ਕਿ ਅਸੀਂ ਪੇਪਰ ਤਾਂ ਨੌਂ ਮੰਥ ਵਾਲੇ ਭਰੇ ਸੀ ਪਰ ਸਾਡਾ ਜਿਹੜਾ ਵੀਜ਼ਾ ਲੱਗਾ ਉਹ ਇੱਕ ਸੌ ਵੀਹ ਦਿਨਾਂ ਦਾ ਲੱਗਾ, ਇਹ ਕਿਉਂ ਲੱਗਾ? ਕਿਉਂਕਿ ਤੁਹਾਡੇ ਪੇਪਰ ਹੀ ਨਹੀਂ ਨੌਂ ਮੰਥ ਵਾਲੇ ਭਰੇ ਗਏ, ਤੁਹਾਡੇ ਪੇਪਰ ਭਰੇ ਗਏ ਸਿਰਫ ਇੱਕ ਸੌ ਵੀਹ ਦਿਨਾਂ ਵਾਲੇ, ਜਿਹੜਾ ਇੱਕ ਸੌ ਵੀਹ ਦਿਨਾਂ ਦਾ ਵੀਜ਼ਾ ਲੱਗਦਾ ਹੁੰਦਾ ਵਾ, ਠੀਕ ਆ। ਤੇ ਜਿਸ ਕਰਕੇ ਜਿਹੜਾ ਵਾ ਤੁਹਾਡੇ ਜਿਹੜਾ ਵੀਜ਼ਾ ਤੁਹਾਡਾ ਵਾ ਇੱਕ ਸੌ ਵੀਹ ਦਿਨਾਂ ਦਾ ਲੱਗਾ। ਤੇ ਏਜੰਟ ਕੀ ਕਹਿੰਦੇ ਆ? ਏਜੰਟ ਕਹਿੰਦੇ ਆ ਇਹ ਅੰਬੈਸੀ ਤੇ ਡਿਪੈਂਡ ਹੁੰਦਾ ਵਾ ਕਿ ਅੰਬੈਸੀ ਜਿੰਨੇ ਦਿਨਾਂ ਦਾ ਵੀਜ਼ਾ ਲਾਵੇ ਉਹ ਲਾਉਂਦੀ ਆ ਵੀਜ਼ਾ। ਇਹ ਗੱਲ ਨਹੀਂ ਹੁੰਦੀ। ਜੇਕਰ ਤੁਹਾਨੂੰ ਨੌਂ ਮੰਥ ਤੁਹਾਡਾ ਵੀਜ਼ਾ ਹੁੰਦਾ, ਤੁਹਾਡਾ ਨੌਂ ਮੰਥ ਵਾਲੇ ਪੇਪਰ ਵਾ, ਤੁਹਾਡਾ ਨੌਂ ਮੰਥ ਵਾਲਾ ਵੀਜ਼ਾ ਲੱਗੂਗਾ। ਜੇਕਰ ਤੁਹਾਡੇ ਸਾਲ ਵਾਲੇ ਪੇਪਰ ਆ ਤਾਂ ਤੁਹਾਡਾ ਸਾਲ ਵਾਲਾ ਵੀਜ਼ਾ ਲੱਗੂਗਾ। ਤੇ ਜੇਕਰ ਤੁਹਾਡੇ ਇੱਕ ਸੌ ਵੀਹ ਦਿਨਾਂ ਵਾਲੇ ਪੇਪਰ ਆ ਤੇ ਇੱਕ ਸੌ ਵੀਹ ਦਿਨਾਂ ਦਾ ਤੁਹਾਡਾ ਹੀ ਵੀਜ਼ਾ ਲੱਗਣਾ, ਉਸ ਤੋਂ ਵੱਧ ਨਹੀਂ ਲੱਗਣਾ, ਠੀਕ ਆ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਟਲੀ ਆਉਣ ਤੋਂ ਮੰਨ ਲਓ ਹੁਣ ਕਈ ਵੀਰ ਭਰਾ ਤਰੀਕੇ ਕੀ ਕੀ ਆ ਵੀਰਾਂ ਭਰਾਵਾਂ ਕੋਲ। ਸਭ ਤੋਂ ਪਹਿਲਾ ਤਰੀਕਾ ਹੈਗਾ ਵਾ ਡੋਂਕੀ ਦਾ, ਕਈ ਵੀਰ ਭਰਾ ਆਉਂਦੇ ਆ ਡੋਂਕੀ ਲਾ ਕੇ। ਦੂਜਾ ਤਰੀਕਾ ਹੈਗਾ ਵਾ ਨੌਂ ਮੰਥ ਵਾਲੇ ਪੇਪਰਾਂ ਤੇ ਆਉਂਦੇ ਆ। ਤੀਜਾ ਤਰੀਕਾ ਹੈਗਾ ਵਾ ਸਾਲ ਵਾਲੇ ਪੇਪਰਾਂ ਤੇ ਆਉਂਦੇ ਆ। ਚੌਥਾ ਤਰੀਕਾ ਹੈਗਾ ਵਾ ਆਉਂਦੇ ਵਾ ਵੀਰ ਭਰਾ ਡੋਮੈਸਟਿਕ ਪੇਪਰਾਂ ਤੇ। ਤੇ ਪੰਜਵਾਂ ਜਿਹੜਾ ਤਰੀਕਾ ਵਾ ਉਹ ਹੈਗਾ ਵਾ ਜਿਹੜੇ ਆਪਣੇ ਵੀਰ ਭਰਾ ਐਂਟਰੀ ਕਰਾ ਕੇ ਆਉਂਦੇ ਆ, ਕਿ ਆਉਂਦੇ ਨੌਂ ਮੰਥ ਵਾਲੇ ਪੇਪਰਾਂ ਤੇ ਆ ਪਰ ਸਿਰਫ ਤੇ ਸਿਰਫ ਉਹਨਾਂ ਨੇ ਐਂਟਰੀ ਦੀ ਗੱਲ ਕੀਤੀ ਹੁੰਦੀ ਆ, ਠੀਕ ਆ। ਬਾਕੀ ਹੋਰ ਫੈਮਿਲੀ ਵਾਲੇ ਜਾਂ ਸਟੱਡੀ ਵੀਜ਼ਾ ਉਹ ਵੱਖਰੇ ਆ। ਇਹ ਮੈਂ ਜਿਨ੍ਹਾਂ ਦੇ ਆਪਾਂ ਕਹਿ ਦਈਏ ਕਿ ਵਰਕ ਵਰਕ ਪਰਮਿਟ ਵਾਲੇ ਜਿਹੜੇ ਵਰਕ ਵਰਕ ਕਰਨ ਵਾਸਤੇ ਇਟਲੀ ਵਿੱਚ ਆਉਂਦੇ ਆ, ਉਹਨਾਂ ਮੈਂ ਗੱਲ ਕਰਦਾ ਪਿਆ ਵਾਂ, ਠੀਕ ਆ, ਕਿ ਬੈਨੀਫਿਟ ਕਿਹੜੇ ਪੇਪਰਾਂ ਤੇ ਹੁੰਦਾ ਵਾ, ਠੀਕ ਆ। ਸਭ ਤੋਂ ਜਿਹੜੇ ਵਧੀਆ ਪੇਪਰ ਮੇਰੇ ਹਿਸਾਬ ਨਾਲ ਸੌਖੇ ਤਰੀਕੇ ਨਾਲ ਬੰਦਾ ਪੱਕਾ ਹੁੰਦਾ ਵਾ ਉਹ ਹੈਗੇ ਵਾ ਪੇਪਰ ਜਿਹੜੇ ਆ ਸਾਲ ਵਾਲੇ ਪੇਪਰ ਹੁੰਦੇ ਆ। ਸਾਲ ਵਾਲੇ ਪੇਪਰਾਂ ਦਾ ਕੀ ਚੱਕਰ ਹੁੰਦਾ ਵਾ, ਉਹਨਾਂ ਦਾ ਮੈਂ ਪ੍ਰੋਸੈਸ ਦੱਸਦਾ ਕਿ ਪ੍ਰੋਸੈਸ ਕੀ ਹੁੰਦਾ ਵਾ। ਜਦੋਂ ਤੁਸੀਂ ਆਉਂਦੇ ਜੇ ਨੌਂ ਮੰਥ ਵਾਲੇ ਪੇਪਰਾਂ ਤੇ ਇੱਥੇ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਨੌਂ ਮੰਥ ਵਾਲੇ ਪੇਪਰਾਂ ਤੇ ਐਂਟਰੀ ਕਰਾ ਕੇ ਜਿਹੜੇ ਆਉਂਦੇ ਆ। ਜਦੋਂ ਵੀਰਾਂ ਭਰਾਵਾਂ ਦੀ ਇੱਥੇ ਐਂਟਰੀ ਹੋ ਜਾਂਦੀ ਆ ਤੇ ਵੀਰ ਭਰਾ ਜਦੋਂ ਇੰਡੀਆ 'ਚ ਹੁੰਦੇ ਆ, ਉਦੋਂ ਸੋਚਦੇ ਆ ਉਹ ਕਿ ਅਸੀਂ ਨੌਂ ਮੰਥ ਵਾਲੇ ਪੇਪਰਾਂ ਤੇ ਐਂਟਰੀ ਕਰਾਵਾਂਗੇ ਤੇ ਬਾਅਦ ਵਿੱਚ ਪੇਪਰ ਜਿਹੜੇ ਆ ਆਪੇ ਬਣਾ ਲਾਂਗੇ। ਇੱਦਾਂ ਕਦੀ ਵੀ ਨਹੀਂ ਕਰ ਸਕਦੇ ਤੁਸੀਂ। ਜੇਕਰ ਤਾਂ ਤੁਸੀਂ ਜਿਹੜੇ ਬੰਦੇ ਕੋਲੋਂ ਵੀਜ਼ਾ ਲਵਾ ਕੇ ਇੱਥੇ ਆਏ ਜੇ, ਤੁਸੀਂ ਉਹ ਬੰਦਾ ਹੀ ਤੁਹਾਡੇ ਪੇਪਰ ਬਣਵਾ ਕੇ ਦੇ ਸਕਦਾ ਤੁਹਾਡੇ, ਉਸ ਤੋਂ ਬਗੈਰ ਤੁਸੀਂ ਪੇਪਰ ਜਿਹੜੇ ਵਾ ਨਹੀਂ ਬਣਾ ਸਕਦੇ ਜੇ, ਠੀਕ ਆ। ਇਸ ਕਰਕੇ ਇਹ ਭੁਲੇਖੇ 'ਚ ਨਾ ਰਹਿਓ। ਜੇਕਰ ਤੁਸੀਂ ਸੋਚਦੇ ਹੋਏ ਕਿ ਤੁਸੀਂ ਆਪੇ ਪੇਪਰ ਬਣਾ ਲਓਗੇ, ਆਪੇ ਤੁਸੀਂ ਪੇਪਰ ਨਹੀਂ ਬਣਾ ਸਕਦੇ ਜੇ। ਜੇਕਰ ਤੁਹਾਡਾ ਉਹ ਬੰਦਾ ਤੁਹਾਨੂੰ ਪੇਪਰ ਨਹੀਂ ਬਣਾ ਕੇ ਦਿੰਦਾ, ਤੁਸੀਂ ਜਦੋਂ ਤੁਹਾਡਾ ਵੀਜ਼ਾ ਖਤਮ ਹੋ ਜਾਂਦਾ ਨੌਂ ਮੰਥ ਵਾਲਾ, ਤੁਸੀਂ ਉਸ ਤੋਂ ਬਾਅਦ ਹੋ ਜਾਂਦੇ ਜੇ ਇੱਥੇ ਦੋ ਨੰਬਰ ਦੇ ਵਿੱਚ, ਤੇ ਤੁਹਾਨੂੰ ਵੇਟ ਕਰਨੀ ਪੈਣੀ ਆ ਕਿ ਕੋਈ ਨਾ ਕੋਈ ਫਲੂਸੀ ਖੁੱਲ੍ਹੇ ਜਾਂ ਪੇਪਰ ਖੁੱਲ੍ਹਣ, ਜਾਂ ਜਿਹੜੇ ਕੱਚੇ ਬੰਦੇ ਇੰਡੀਆ Italy ਵਿੱਚ ਹੈਗੇ ਆ ਉਹ ਪੱਕੇ ਕਰਨ ਵਾਸਤੇ ਕੋਈ ਪੇਪਰ ਖੁੱਲ੍ਹਣ, ਤੇ ਫਿਰ ਤੁਸੀਂ ਜਿਹੜਾ ਵਾ ਪੱਕੇ ਹੋ ਸਕਦੇ ਜੇ। ਉਸ ਤੋਂ ਬਗੈਰ ਤੁਸੀਂ ਜਿਹੜਾ ਵਾ ਇੱਥੇ Italy ਵਿੱਚ ਪੱਕੇ ਨਹੀਂ ਹੋ ਸਕਦੇ ਜੇ। ਹੁਣ ਦੂਜੇ ਨੰਬਰ ਤੇ ਗੱਲ ਕਰਦੇ ਹਾਂ ਨੌਂ ਮੰਥ ਵਾਲੇ ਪੇਪਰਾਂ ਦੀ, ਜਿਨ੍ਹਾਂ ਨੇ ਪਹਿਲੇ ਕਾਰਡ ਦੀ ਗੱਲ ਕੀਤੀ ਹੁੰਦੀ ਹੈ ਕਿ ਪਹਿਲਾ ਕਾਰਡ ਜਿਹੜਾ ਵਾ ਉਹ ਸਾਨੂੰ ਜਿਹੜਾ ਵਾ ਦਵਾਉਣਾ ਵਾ ਤੁਸੀਂ, ਠੀਕ ਆ। ਉਹ ਥੋੜ੍ਹੇ ਜਿਹੇ ਪੈਸੇ ਵੀ ਏਜੰਟ ਜਿਹੜੇ ਵੀਰ ਭਰਾ ਵਾ ਉਹ ਵੱਧ ਲੈਂਦੇ ਆ। ਉਹ ਕੀ ਕਰਦੇ, ਉਹਦੇ 'ਚ ਕੀ ਹੁੰਦਾ, ਤੁਸੀਂ ਇੱਥੇ Italy ਵਿੱਚ ਆਉਂਦੇ ਜੇ, ਤੁਹਾਡੇ ਫਿੰਗਰ ਹੁੰਦੇ ਵਾ, ਫਿੰਗਰ ਹੋਣ ਤੋਂ ਬਾਅਦ ਤੁਹਾਨੂੰ ਜਿਹੜੀ ਵਾ ਪਰਮੇਸ਼ਰ ਦੀ ਸੰਜੋਰਨੋ, ਜਿਹਨੂੰ ਆਪਾਂ ਕਾਰਡ ਕਹਿ ਦਿੰਦੇ ਪਹਿਲਾਂ, ਉਹ ਪਹਿਲਾ ਕਾਰਡ ਤੁਹਾਨੂੰ ਮਿਲ ਜਾਂਦਾ ਵਾ। ਉਹ ਪਹਿਲਾ ਕਾਰਡ ਮਿਲਣ ਤੋਂ ਬਾਅਦ ਤੁਸੀਂ ਉਹ ਜਿਹੜਾ ਵਾ ਕਾਰਡ ਵਾ ਚੇਂਜ ਕਰਾਉਣਾ ਹੁੰਦਾ ਵਾ ਸਾਲ ਵਾਲੇ ਪੇਪਰਾਂ 'ਚ। ਉਹ ਤੁਹਾਨੂੰ ਵੇਟ ਕਰਨੀ ਪੈਂਦੀ ਹੈ। ਜੇਕਰ ਤੁਹਾਨੂੰ ਉਦੋਂ ਕੋਟਾ ਤੁਹਾਨੂੰ ਮਿਲ ਜੇ ਕਿ ਸਾਲ ਵਾਲੇ ਪੇਪਰਾਂ ਦਾ ਕੋਟਾ ਹੈਗਾ ਵਾ, ਕਨਵਰਸੇਸ਼ਨ ਦਾ ਦਮਾਂਦਾ ਹੁੰਦਾ ਇੱਕ, ਉਹ ਜੇਕਰ ਹੁੰਦਾ ਆ ਉਸ ਟਾਈਮ 'ਤੇ ਤੁਹਾਡਾ ਕੋਟਾ ਹੋਊਗਾ, ਤੁਹਾਡਾ ਮਤਲਬ ਕਿ ਉਸ ਟਾਈਮ 'ਤੇ ਕੋਟਾ ਚੱਲ ਰਿਹਾ ਹੋਊਗਾ ਤੇ ਕੋਟੇ ਤੁਹਾਡਾ ਨਾਮ ਆ ਗਿਆ, ਤੁਹਾਡੇ ਜਿਹੜੇ ਵਾ ਪੇਪਰ ਵਾ ਉਹ ਨੌ ਵਾਲੇ ਨੌਂ ਮੰਥ ਵਾਲੇ ਪੇਪਰਾਂ ਤੋਂ ਜਿਹੜਾ ਸਾਲ ਵਾਲੇ ਪੇਪਰਾਂ ਵਿੱਚ ਚੇਂਜ ਹੋ ਜਾਣੇ ਵਾ, ਤੇ ਫਿਰ ਤੁਸੀਂ ਆਪਾਂ ਕਹਿ ਦਈਏ ਕਿ Italy ਵਿੱਚ ਆਪਾਂ ਕਹਿ ਦਈਏ ਪੱਕੇ ਹੋ ਜਾਣਾ ਵਾ। ਜਦੋਂ ਤੁਹਾਨੂੰ ਸਾਲ ਵਾਲੀ ਸੰਜੋਰਨੋ ਮਿਲ ਜਾਂਦੀ ਆ, ਉਸ ਤੋਂ ਬਾਅਦ ਤੁਸੀਂ ਜਿੱਥੇ ਮਰਜ਼ੀ ਜਾ ਕੇ ਕੰਮ ਕਰ ਸਕਦੇ Italy ਵਿੱਚ, ਤੇ ਤੁਸੀਂ ਆਪਣਾ ਕਨੈਕਟ ਕਰਾਓ ਬੰਦੇ ਨਾਲ ਜਿਹਨਾਂ ਤੁਸੀਂ ਜਿਹਦੇ ਥੱਲੇ ਤੁਸੀਂ ਕੰਮ ਕਰਦੇ ਹੋ, ਤੇ ਆਪਣੇ ਜਿਹੜਾ ਪੇਪਰ ਵਾ ਰੀਨਿਊ ਤੁਸੀਂ ਕਰਾ ਸਕਦੇ ਜੇ। ਇਸ ਤਰੀਕੇ ਨਾਲ ਤੁਸੀਂ ਪੱਕੇ ਹੋ ਜਾਂਦੇ ਹੋ। ਜੇਕਰ ਤੁਸੀਂ ਆ ਰਹੇ ਹੋ ਸਾਲ ਵਾਲੇ ਪੇਪਰਾਂ ਤੇ, ਸਾਲ ਵਾਲੇ ਪੇਪਰਾਂ ਦੀ ਗੱਲ ਕਰ ਲਈਏ, ਸਾਲ ਵਾਲੇ ਪੇਪਰਾਂ ਤੁਸੀਂ ਇੱਥੇ ਆਣ ਕੇ ਤੁਹਾਡੇ ਫਿੰਗਰ ਹੁੰਦੇ ਵਾ। ਜੇਕਰ ਤੁਸੀਂ ਗੱਲ ਕੀਤੀ ਹੈ ਕਾਰਡ ਦੀ ਆਪਣੇ ਮਾਲਕ ਦੇ ਨਾਲ, ਤੁਹਾਡੇ ਫਿੰਗਰ ਹੁੰਦੇ ਆ, ਫਿੰਗਰ ਹੋਣ ਤੋਂ ਬਾਅਦ ਤੁਹਾਨੂੰ ਸੰਜੋਰਨੋ ਮਿਲ ਜਾਂਦੀ ਆ। ਉਹ ਸੰਜੋਰਨੋ ਮਿਲੇ ਛੇ ਮੰਥ ਦੀ ਮਿਲੀ, ਇਹ ਨਹੀਂ ਕਿ ਤੁਸੀਂ ਸਾਲ ਵਾਲੇ ਪੇਪਰਾਂ ਤੇ ਤੁਹਾਨੂੰ ਸਾਲ ਵਾਲੇ ਸੰਜੋਰਨੋ ਮਿਲੀ, ਉਹ ਤੁਹਾਨੂੰ ਮਿਲੇ ਤਿੰਨ ਮੰਥ ਦੀ ਜਾਂ ਪੰਜ ਮੰਥ ਦੀ ਜਾਂ ਛੇ ਮੰਥ ਦੀ ਤੁਹਾਨੂੰ ਸੰਜੋਰਨੋ ਮਿਲੇ। ਉਹਦੇ ਟਾਈਮ ਦੇ ਵਿੱਚ ਵਿੱਚ ਤੁਸੀਂ ਫੇਰ ਆਪਣਾ ਕਨੈਕਟ ਕਰਾ ਕੇ ਕਿਸੇ ਨਾ ਕਿਸੇ ਮਾਲਕ ਨਾਲ, ਜੇਕਰ ਤੁਸੀਂ ਉਹ ਮਾਲਕ ਨਾਲ ਰਹਿਣਾ ਚਾਹੁੰਦੇ ਹੋ ਉਸ ਮਾਲਕ ਨਾਲ ਰਹੋ, ਜੇਕਰ ਤੁਸੀਂ ਕਿਤੇ ਹੋਰ ਕਨੈਕਟ ਕਰਾਉਣਾ ਚਾਹੁੰਦੇ ਹੋ ਹੋਰ ਕਿਤੇ ਕਨੈਕਟ ਕਰਾ ਕੇ ਆਪਣਾ ਤੁਸੀਂ ਜਿਹੜੇ ਵਾ ਪੇਪਰ ਆਪਣੇ ਰੀਨਿਊ ਕਰਾ ਸਕਦੇ ਜੇ। ਇੱਕ ਹਿਸਾਬ ਦੇ ਜਦੋਂ ਤੁਸੀਂ ਸਾਲ ਵਾਲੇ ਪੇਪਰਾਂ 'ਤੇ ਇੱਥੇ ਆਉਂਦੇ ਜੇ, ਤੁਹਾਨੂੰ ਜਿਹੜਾ ਪਹਿਲਾ ਕਾਰਡ ਇੱਕ ਹਿਸਾਬ ਦਾ ਮਿਲਦਾ ਵਾ ਉਹ ਪੱਕੇ ਵਾਲਾ ਹੀ ਕਾਰਡ ਮਿਲਦਾ ਵਾ। ਉਸ ਤੋਂ ਬਾਅਦ ਤੁਸੀਂ ਬਸ ਉਹਨੂੰ ਰੀਨਿਊ ਹੀ ਕਰਾਉਣਾ ਹੁੰਦਾ ਵਾ। ਤੇ ਪ੍ਰੋਸੈਸ ਅਗਾਂਹ ਕੀ ਚੱਲਦਾ ਵਾ, ਪ੍ਰੋਸੈਸ ਇਹ ਵਾ ਕਿ ਜਦੋਂ ਤੁਹਾਨੂੰ ਸਾਲ ਦਾ ਕਾਰਡ ਮਿਲਦਾ ਵਾ। ਉਸ ਤੋਂ ਬਾਅਦ ਹੌਲੀ ਹੌਲੀ ਫਿਰ ਤੁਹਾਨੂੰ ਤੁਹਾਡਾ ਉਹ ਕਨੈਕਟ ਵੇਖਦੇ ਤੁਸੀਂ ਕੰਮ ਕਿੰਨਾ ਕਰਦੇ ਜੇ, ਤੁਸੀਂ ਟੈਕਸ ਕਿੰਨਾ ਤਾਰਦੇ ਜੇ, ਫਿਰ ਤੁਹਾਡਾ ਜਿਹੜਾ ਵਾ ਕਾਰਡ ਵਾ ਉਹ ਦੋ ਸਾਲ ਤੁਹਾਨੂੰ ਦੇ ਦਿੰਦੇ ਆ, ਢਾਈ ਸਾਲ ਦਾ ਦੇ ਦਿੰਦੇ ਆ। ਉਸ ਤੋਂ ਬਾਅਦ ਪੰਜ ਸਾਲ ਬਾਅਦ ਤੁਸੀਂ ਆਪਣਾ ਜਿਹੜਾ ਵਾ ਕਾਰਡ ਅਪਲਾਈ ਕਰ ਸਕਦੇ ਜੇ ਦਸ ਸਾਲ ਵਾਲਾ, ਜਿਹਨੂੰ ਆਪਾਂ ਕਹਿ ਦਿੰਦੇ ਆ ਪੀ ਆਰ, ਜਿਹਨੂੰ ਆਪਾਂ ਕਹਿ ਦਿੰਦੇ ਕਿ ਪੀ ਆਰ ਵਾਲਾ ਕਾਰਡ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਤੁਹਾਨੂੰ ਮਿਲਦਾ ਵਾ ਪੰਜ ਸਾਲ ਲਗਾਤਾਰ ਕੰਮ ਕਰਨ ਦੇ Italy ਵਿੱਚ। ਉਸ ਤੋਂ ਬਾਅਦ ਤੁਸੀਂ ਜਿਹੜਾ ਵਾ ਦਸ ਸਾਲ ਵਾਲਾ ਕਾਰਡ ਅਪਲਾਈ ਕਰ ਸਕਦੇ ਜੇ। ਤੇ ਤੁਸੀਂ ਆਪਣਾ ਜਿਹੜਾ ਜਦੋਂ ਅਪਲਾਈ ਕਰਦੇ ਤੁਹਾਡੇ ਫਿੰਗਰ ਹੁੰਦੇ ਵਾ, ਸੇਮ ਪ੍ਰੋਸੈਸ ਸੇਮ ਹੀ ਹੁੰਦਾ, ਤੁਹਾਡੇ ਫਿੰਗਰ ਹੁੰਦੇ ਵਾ ਤੇ ਫਿੰਗਰ ਤੋਂ ਡੇਢ ਜਾਂ ਦੋ ਮਹੀਨੇ ਬਾਅਦ ਤੁਹਾਡੀ ਵਾ ਸੋਜੋਰਨੋ, ਜਿਹਨੂੰ ਆਪਾਂ ਪੀ ਆਰ ਕਾਰਡ ਕਹਿ ਦਿੰਦੇ ਆ, ਉਹ ਰੈਡੀ ਹੋ ਕੇ ਤੁਹਾਨੂੰ ਤੁਹਾਡੇ ਕੋਲ ਪਹੁੰਚ ਜਾਂਦਾ ਵਾ ਜਾਂ ਤੁਸੀਂ ਆਪ ਲੈਣ ਚੱਲ ਜਾਂਦੇ ਜੇ ਉੱਥੇ, ਠੀਕ ਆ। ਇਹ ਪ੍ਰੋਸੈਸ ਹੁੰਦਾ ਵਾ ਜਿਨ੍ਹਾਂ ਨੇ ਨੌ ਮੰਥ ਵਾਲੇ ਪੇਪਰਾਂ ਤੋਂ ਜਾਂ ਐਂਟਰੀ ਕਰਾ ਕੇ ਜਿਹੜੇ ਆਉਂਦੇ ਆ ਜਾਂ ਜਿਹੜੇ ਸਾਲ ਵਾਲੇ ਪੇਪਰਾਂ ਤੇ ਆਉਂਦੇ ਆ ਤੇ ਉਹ ਜਦੋਂ ਪੀ ਆਰ ਤੱਕ ਪਹੁੰਚਦੇ ਆ, ਇਹ ਪ੍ਰੋਸੈਸ ਹੁੰਦਾ ਵਾ ਉਹਨਾਂ ਵੀਰਾਂ ਭਰਾਵਾਂ। ਤੇ ਪੀ ਆਰ ਤੋਂ ਬਾਅਦ ਸਿਟੀਜ਼ਨਸ਼ਿਪ ਦਾ ਹੁੰਦਾ ਕਿ ਦਸ ਸਾਲ ਬੰਦੇ ਦਾ ਰੈਜ਼ੀਡੈਂਸ, ਮਤਲਬ ਕਿ ਦਸ ਸਾਲ ਬੰਦਾ Italy ਵਿੱਚ ਰਿਹਾ ਹੋਵੇ, ਉਹਦਾ ਰੈਜ਼ੀਡੈਂਸ ਜਿਹੜਾ ਨਾਲ ਲੱਗਾ ਹੋਵੇ ਤੇ ਦਸ ਸਾਲ ਬਾਅਦ ਬੰਦਾ ਆਪਣੇ ਜਿਹੜਾ ਵਾ ਦੂਜਾ ਸਿਟੀਜ਼ਨਸ਼ਿਪ ਅਪਲਾਈ ਕਰ ਸਕਦਾ Italy ਦੀ। ਤੇ ਸਿਟੀਜ਼ਨਸ਼ਿਪ ਦਾ ਟਾਈਮ ਉਹ ਚੇਂਜ ਕਰ ਦਿੰਦੇ, ਕਈ ਵਾਰ ਚਾਰ ਸਾਲ ਕਰ ਦਿੰਦੇ ਆ ਕਿ ਚਾਰ ਸਾਲ ਕੰਟਰੋਲ ਕਰਦੇ ਆ, ਕਈ ਵਾਰ ਦੋ ਸਾਲ ਕਰ ਦਿੰਦੇ ਆ, ਢਾਈ ਸਾਲ ਕਰ ਦਿੰਦੇ ਆ, ਇਹ ਉਹਨਾਂ ਦੇ ਡਿਪੈਂਡ ਵਾ। ਹੁਣ ਮੇਰੇ ਹਿਸਾਬ ਨਾਲ ਇਸ ਟਾਈਮ ਦੋ ਸਾਲ ਚੱਲਦਾ ਕਿ ਜਦੋਂ ਤੁਸੀਂ ਆਪਣੀ ਜਿਹੜੀ ਵਾ ਤੁਹਾਡੇ ਦਸ ਸਾਲ ਪੂਰੇ ਹੋ ਜਾਂਦੇ ਆ, ਤੁਸੀਂ ਆਪਣੀ ਸਿਟੀਜ਼ਨਸ਼ਿਪ ਅਪਲਾਈ ਕਰੋ ਤੇ ਤੁਹਾਨੂੰ ਜਿਹੜਾ ਵਾ ਦੋ ਸਾਲ ਤੋਂ ਬਾਅਦ ਜਦੋਂ ਤੁਸੀਂ ਅਪਲਾਈ ਕੀਤੀ ਉਸ ਤੋਂ ਦੋ ਸਾਲ, ਮਤਲਬ ਕਿ ਡੇਢ ਡੇਢ ਸਾਲ ਬਾਅਦ, ਮਤਲਬ ਕਿ ਇੱਕ ਸਾਲ ਤੇ ਸੱਤ ਅੱਠ ਮਹੀਨੇ ਬਾਅਦ ਤੁਹਾਨੂੰ ਜਿਹੜੀ ਵਾ ਉਹਨਾਂ ਦੀ ਮੇਲ ਆ ਜਾਂਦੀ ਹੈ ਕਿ ਤੁਹਾਡੀ ਜਿਹੜੀ ਸਿਟੀਜ਼ਨਸ਼ਿਪ ਓਕੇ ਹੋ ਚੁੱਕੀ ਆ, ਤੁਸੀਂ ਇੱਥੇ ਆਣ ਕੇ ਆਪਣੀ ਜਿਹੜੀ ਸਿਟੀਜ਼ਨਸ਼ਿਪ ਆਪਾਂ ਰੀਤੀ ਰੀਤੀਰਾਲੇ ਕਰ ਸਕਦੇ। ਰੀਤੀਰਾਲੇ ਕਰਨ ਦਾ ਮਤਲਬ ਕਿ ਤੁਸੀਂ ਆਪਣੀ ਸਿਟੀਜ਼ਨਸ਼ਿਪ ਲੈ ਸਕਦੇ ਜੀ। ਤੇ ਫਾਇਦਾ ਹੁਣ ਕੀ ਆ, ਆਪਾਂ ਕਿ ਫਾਇਦੇ ਦੀ ਗੱਲ ਕਰੀਏ ਕਿ ਜੇਕਰ ਤੁਹਾਡੇ ਕੋਲ Italy ਦੇ ਪੇਪਰ ਹੈਗੇ ਆ, ਤੁਹਾਡੇ ਕੋਲ ਦਸ ਸਾਲ ਵਾਲੀ ਸੋਜੋਰਨੋ ਆ ਜਾਂ ਤੁਹਾਡੇ ਕੋਲੋਂ ਇਹ ਤਿੰਨ ਚਾਰ ਸਾਲ ਵਾਲੀ, ਦੋ ਸਾਲ ਵਾਲੀ, ਢਾਈ ਸਾਲ ਵਾਲੀ ਸੋਜੋਰਨੋ ਆ ਜਾਂ ਤੁਹਾਡੇ ਕੋਲ ਸਿਟੀਜ਼ਨਸ਼ਿਪ ਵਾ Italy ਦੀ, ਇਹਦਾ ਫਾਇਦਾ ਕੀ ਆ? ਸਭ ਤੋਂ ਮੇਨ ਫਾਇਦਾ ਜਿਹੜਾ ਵਾ ਸਿਟੀਜ਼ਨਸ਼ਿਪ ਦਾ, ਸਭ ਸਿਟੀਜ਼ਨਸ਼ਿਪ ਦੀ ਗੱਲ ਕਰੂੰਗਾ ਮੈਂ। ਸਿਟੀਜ਼ਨਸ਼ਿਪ ਦੇ ਨਾਲ ਤੁਸੀਂ ਤੁਹਾਡੇ ਤੁਹਾਡੇ ਵਾਸਤੇ ਇੱਕ ਹਿਸਾਬ ਦਾ ਸਾਰਾ ਦਾ ਸਾਰਾ ਦੁਨੀਆ ਹੀ, ਸਾਰੀ ਦੁਨੀਆ, ਜਿੰਨੇ ਵੀ ਦੇਸ਼ ਹੈਗੇ ਆ ਦੁਨੀਆ ਵਿੱਚ, ਮਤਲਬ ਕਿ ਜਿਵੇਂ ਆਪਾਂ ਕਹਿ ਦਈਏ ਜਿੰਨੇ ਦੇਸ਼ ਵਾ ਉਹਨਾਂ ਵਿੱਚੋਂ ਦੋ ਤਿੰਨ ਦੇਸ਼ ਜਾਂ ਪੰਜ ਕੁ ਦੇਸ਼ ਬਾਹਰ ਕੱਢ ਕੇ ਉਸ ਤੋਂ ਬਗੈਰ ਸਾਰੇ ਦੇਸ਼ਾਂ ਵਿੱਚ ਤੁਸੀਂ ਜਿਹੜਾ ਵਾ ਟਰੈਵਲ ਕਰ ਸਕਦੇ ਜੀ ਬਿਨਾਂ ਵੀਜ਼ੇ ਤੋਂ। ਉਹਦੇ ਵਿੱਚ ਕੈਨੇਡਾ ਵੀ ਆਉਂਦਾ ਵਾ, ਅਮੈਰੀਕਾ ਵੀ ਆਉਂਦਾ ਵਾ, ਆਸਟ੍ਰੇਲੀਆ ਵੀ ਆਉਂਦਾ ਵਾ, ਇੰਗਲੈਂਡ ਵੀ ਆਉਂਦਾ ਵਾ। ਇੰਗਲੈਂਡ ਤਾਂ ਚਲੋ ਯੂਰਪ ਵਿੱਚ ਵੀ ਆ ਜਾਂਦਾ ਵਾ, ਫਿਰ ਚੱਲ ਜਾਂਦਾ ਵਾ, ਆ ਜਾਂਦਾ ਜਾਂ ਚੱਲ ਜਾਂਦਾ ਵਾ। ਬਾਕੀ ਜਿਹੜੇ ਮੇਨ ਕੰਟਰੀਆਂ ਵਾ ਉਹ ਸਾਰੀਆਂ ਤੁਸੀਂ ਜਾ ਕੇ ਆਪਣਾ ਟਰੈਵਲ ਕਰ ਸਕਦੇ ਜੇ, ਤੁਹਾਨੂੰ ਕੋਈ ਰੋਕ ਟੋਕ ਨਹੀਂ ਹੈਗੀ ਜੇਕਰ ਤੁਹਾਡੇ ਕੋਲ ਇਟਾਲੀਅਨ ਸਿਟੀਜ਼ਨਸ਼ਿਪ ਹੈਗੀ ਆ, ਠੀਕ ਆ। ਬੰਦਾ ਇੱਥੋਂ Italy ਤੋਂ ਕੈਨੇਡਾ ਜਾ ਸਕਦਾ ਵਾ, ਅਮੈਰੀਕਾ ਜਾ ਸਕਦਾ ਵਾ, ਆਸਟ੍ਰੇਲੀਆ ਜਾ ਸਕਦਾ। ਜੇਕਰ ਤੁਹਾਡੇ ਕੋਲ ਕੋਈ ਕੁੰਡੀ ਅੜਦੀ, ਤੁਸੀਂ ਉੱਥੇ ਬੈ ਉੱਥੇ ਕੰਮ ਵੀ ਕਰ ਸਕਦੇ, ਯਾਨੀ ਕਿ ਤੁਸੀਂ ਕੰਮ ਨਹੀਂ ਕਰ ਸਕਦੇ ਜੇਕਰ ਤੁਹਾਡੀ ਕੁੰਡੀ ਕੋਈ ਨਾ ਕੋਈ ਉੱਥੇ ਅੜਦੀ ਆ, ਠੀਕ ਹੈ। ਇਹ ਫਾਇਦਾ ਹੁੰਦਾ ਵਾ Italy ਦੇ ਪੇਪਰ ਦਾ, ਕਿਉਂਕਿ Italy ਦੇ ਜਿਹੜਾ ਵਾ ਪਾਸਪੋਰਟ ਵਾ ਇਹਦੀ ਜਿਹੜੀ ਵਾ ਪਾਵਰ ਵਾ ਜ਼ਿਆਦੀ ਵਾ ਆਪਣੇ ਦੁਨੀਆ ਵਿੱਚ। ਮੇਰੇ ਹਿਸਾਬ ਨਾਲ ਪਹਿਲੇ ਜਾਂ ਦੂਜੇ ਨੰਬਰ ਤੇ, ਦੂਜੇ ਕੇ ਨੰਬਰ ਤੇ ਮੇਰੇ ਹਿਸਾਬ ਨਾਲ Italy ਦਾ ਪਾਸਪੋਰਟ ਵਾ ਇਸ ਟਾਈਮ ਤੇ। ਇਹ ਇਹਦੀ ਪਾਵਰ ਹੋਣ ਕਰਕੇ, ਜਿਸ ਕਰਕੇ ਵਾ ਤੁਸੀਂ ਕਿਸੇ ਵੀ ਕੰਟਰੀ ਵਿੱਚ ਟਰੈਵਲ ਕਰ ਸਕਦੇ ਜੇ ਬਿਨਾਂ ਵੀਜ਼ੇ ਤੋਂ। ਤੇ ਜੇਕਰ ਤੁਹਾਡੇ ਕੋਲ ਹੈਗੀ ਆ ਪਰਮੇਸੋ ਦੀ ਸੋਜੋਰਨੋ, ਜਿਹਨੂੰ ਆਪਾਂ ਪੀ ਆਰ ਕਾਰਡ ਕਹਿ ਦਿੰਦੇ ਆ, ਦਸ ਸਾਲ ਵਾਲਾ ਜਾਂ ਹੈਗਾ ਵਾ ਆਪਾਂ ਕਹਿ ਦਈਏ ਕਿ ਦੋ ਸਾਲ ਵਾਲਾ, ਢਾਈ ਸਾਲ ਵਾਲਾ। ਉਹਦਾ ਫਾਇਦਾ ਕੀ ਆ? ਤੁਸੀਂ ਉਹ ਪਰਮੇਸੋ ਦੀ ਸੰਜੋਰਨੋ ਦੇ ਨਾਲ ਤੁਸੀਂ ਆਪਣਾ ਜਿਹੜਾ ਵਾ ਯੂਰਪ ਦੀ ਕੰਟਰੀਆਂ ਵਿੱਚ, ਜਿਵੇਂ ਫਰਾਂਸ, ਜਰਮਨ, ਠੀਕ ਆ, ਪੁਰਤਗਾਲ, ਸਪੇਨ, ਇਹ ਸਾਰੀਆਂ ਕੰਟਰੀਆਂ 'ਚ ਤੁਸੀਂ ਟਰੈਵਲ ਕਰ ਸਕਦੇ ਜੇ ਬਿਨਾਂ ਵੀਜ਼ੇ ਤੋਂ, ਸਿਰਫ ਤੇ ਸਿਰਫ ਆਪਣੀ ਪਰਮੇਸੋ ਦੀ ਸੰਜੋਰਨੋ ਦੇ ਨਾਲ, ਜਿਹਨੂੰ ਆਪਾਂ ਪੀ ਆਰ ਕਾਰਡ ਕਹਿ ਦਿੰਦੇ ਆ, ਜਾਂ ਆਪਾਂ ਦੋ ਸਾਲ ਵਾਲਾ ਜਾਂ ਢਾਈ ਸਾਲ ਵਾਲਾ ਜਿਹੜਾ ਕਾਰਡ ਹੁੰਦਾ ਵਾ, ਉਹਦੇ ਰਾਹੀਂ ਤੁਸੀਂ ਜਿਹੜਾ ਵਾ ਜਿੱਥੇ ਮਰਜ਼ੀ ਟਰੈਵਲ ਕਰ ਸਕਦੇ ਜੇ ਬਿਨਾਂ ਵੀਜ਼ੇ ਤੋਂ, ਸਿਰਫ ਤੇ ਸਿਰਫ ਯੂਰਪ ਦੀਆਂ ਕੰਟਰੀਆਂ ਵਿੱਚ। ਜੇਕਰ ਤੁਹਾਡੇ ਕੋਲ ਹੈਗਾ ਵਾ ਇਟਾਲੀਅਨ ਸਿਟੀਜ਼ਨਸ਼ਿਪ, ਫਿਰ ਤੁਸੀਂ ਦੁਨੀਆ ਵਿੱਚ ਜਿੱਥੇ ਮਰਜ਼ੀ ਸਫ਼ਰ ਕਰ ਸਕਦੇ ਜੇ, ਕੁਝ ਕੰਟਰੀਆਂ ਛੱਡ ਕੇ, ਮੈਨੂੰ ਹੁਣ ਪਤਾ ਨਹੀਂ ਕਿਹੜੀਆਂ ਕੰਟਰੀਆਂ ਵਾ। ਆਪਣੇ ਇੰਡੀਆ 'ਚ ਟਰੈਵਲ ਨਹੀਂ ਕਰ ਸਕਦੇ ਤੁਸੀਂ ਆਪਣੇ ਦੂਜੇ ਪਾਸਪੋਰਟ ਦੇ ਨਾਲ, ਇਟਲੀ ਦੇ ਪਾਸਪੋਰਟ ਨਾਲ, ਉਹਦੇ ਵਾਸਤੇ ਤੁਹਾਨੂੰ ਵੀਜ਼ਾ ਲੈਣਾ ਪੈਂਦਾ। ਜੇਕਰ ਤੁਹਾਡੇ ਕੋਲ ਇਟਾਲੀਅਨ ਸਿਟੀਜ਼ਨਸ਼ਿਪ ਵਾ ਤੇ ਤੁਸੀਂ ਇੰਡੀਆ ਜਾਣਾ ਚਾਹੁੰਦੇ, ਤੁਹਾਨੂੰ ਫਿਰ ਜਿਹੜੀ ਵਾ ਵੀਜ਼ਾ ਲੈਣਾ ਪੈਂਦਾ ਵਾ। ਬਾਕੀ ਹੋਰ ਦੋ ਤਿੰਨ ਕੰਟਰੀਆਂ ਹੈਗੀਆਂ ਵਾ, ਮੈਨੂੰ ਚੇਤਾ ਨਹੀਂ, ਉਹਨਾਂ ਦਾ ਨਾਂ ਨਹੀਂ ਪਤਾ। ਬਾਕੀ ਆਪਾਂ ਕਹਿੰਦੇ ਤਕਰੀਬਨ ਸਾਰਾ ਆਪਣਾ ਦੁਨੀਆ ਜਿਹੜੀ ਵਾ ਉਹ ਖੁੱਲੀ ਵਾ ਆਪਣੇ ਵਾਸਤੇ, ਜੇਕਰ ਤੁਹਾਡੇ ਕੋਲ ਇਟਾਲੀਅਨ ਸਿਟੀਜ਼ਨਸ਼ਿਪ ਹੋਵੇ, ਠੀਕ ਹੈ। ਇਹ ਫਾਇਦਾ ਵਾ ਆਪਣੇ ਜਿਹੜੇ ਵਾ ਜ਼ਿੰਦਗੀ ਦੇ ਦਸ ਸਾਲ ਜਾਂ ਬਾਰਾਂ ਸਾਲ ਜਾਂ ਪੰਦਰਾਂ ਸਾਲ Italy ਵਿੱਚ ਲਾਉਣ ਦਾ। ਹੁਣ ਜਿਵੇਂ ਇਸ ਟਾਈਮ ਤੇ ਮੇਰੇ ਚਾਚਾ ਜੀ ਆ, ਉਹਨਾਂ ਕੋਲ ਸਿਟੀਜ਼ਨਸ਼ਿਪ ਵਾ Italy ਦੀ, ਉਹ ਅੱਜ ਤੋਂ ਪੰਦਰਾਂ ਸਾਲ ਪਹਿਲਾਂ Italy ਵਿੱਚ ਆਏ ਸੀ ਤੇ ਇਸ ਟਾਈਮ ਉਹਨਾਂ ਕੋਲ ਇਟਾਲੀਅਨ ਸਿਟੀਜ਼ਨਸ਼ਿਪ ਵਾ। ਉਹਦੇ ਨਾਲ ਮੈਨੂੰ ਵੀ, ਚਾਚੂ ਦੇ ਨਾਲ ਮੈਨੂੰ ਵੀ ਇਟਾਲੀਅਨ ਸਿਟੀਜ਼ਨਸ਼ਿਪ ਮਿਲੀ ਆ ਤੇ ਹੁਣ ਸਾਡੇ ਵਾਸਤੇ ਇੱਕ ਹਿਸਾਬ ਦੀ ਸਾਰੀ ਦੁਨੀਆ ਖੁੱਲੀ ਆ, ਜਿੱਥੇ ਮਰਜ਼ੀ ਜਾ ਸਕਦੇ ਆ ਬਿਨਾਂ ਵੀਜ਼ੇ ਤੋਂ, ਸਿਰਫ ਤੇ ਸਿਰਫ ਟਿਕਟ ਲੈ ਕੇ ਆਪਾਂ ਜਾ ਸਕਦੇ ਹਾਂ, ਠੀਕ ਆ। ਇਹ ਫਾਇਦਾ ਹੁੰਦਾ ਵਾ Italy ਵਿੱਚ ਇੰਨਾ ਟਾਈਮ ਲਾਏ ਦਾ। ਲਓ ਵੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।